ਬਾਬਾ ਜੀ ਦਾ ਹੁਕਮ ਸੀ, ਸਾਡੇ ਪੈਰੀਂ ਹੱਥ ਨਹੀਂ ਲਾਉਣਾ, ਥੋੜ੍ਹਾ ਪਿਛਾਂਹ ਰਹਿਣਾ। ਤੇ ਬਾਂਹ ਜਿਹੀ ਵਧਾਈ ਤੇ ਮੈਂ ਵੀ ਵਧਿਆ ਤੇ ਉਹਨਾਂ ਹਿੱਕ ਨਾਲ ਲਾਇਆ। ਤੇ ਨਾਲ ਆਂਹਦੇ, “ਬਚੂ, ਸੱਚ ਦਾ ਬੋਹਲ ਜੋਖੋ, ਸੱਚ ਦਾ ਬੋਹਲ ਜੋਖੋ ਤੇ ਸੱਚ ਦਾ ਵਪਾਰ ਕਰੋ।” ਤੇ ਬਹਿ ਕੇ, ਆਗਿਆ ਚੱਕਰ 'ਚ ਬਹਿ ਕੇ ਸਵਾਸਾਂ ਦਾ ਧਿਆਨ ਰੱਖਣਾ। ਬੜੇ ਡੂੰਘਾਈ 'ਚ ਗੱਲ ਵਾ ਇਹ, ਉਸ ਤਰ੍ਹਾਂ ਨਹੀਂ ਪਛਾਣੀ ਜਾਂਦੀ। ਨਿਕਲਦਾ ਸਵਾਸਾਂ ਦੇ ਨਾਲ ਆਂਹਦੇ, ਫਿਰ ਸੱਚ ਦਾ ਬੋਹਲ ਜੋਖੋ। ਮਨ ਵਣਜਾਰਾ ਜਿਹੜਾ ਤ੍ਰਿਕੁਟੀ ਤੋਂ ਤਾਂਹ ਬੈਠਾ, ਆਗਿਆ ਚੱਕਰ 'ਚ ਇਹਨੇ ਇਹਨਾਂ ਦਾ ਧਿਆਨ ਰੱਖਣਾ। ਇਹ ਫਤਿਹ। ਗੁਰੂ ਸਾਧ ਸੰਗਤ ਜੀ, ਗੁਰੂ ਪਿਆਰਿਆਂ ਦੇ ਕੋਈ ਬਾਬਾ ਜੀ ਦੀ ਸਾਖੀ ਵੀ ਸੁਣਾਓ, ਬਾਬਾ ਜੀ ਦੀ ਗੱਲ ਵੀ ਸੁਣਾਓ, ਘੁੰਮਣ ਪਾਤਸ਼ਾਹ ਦੀ, ਮਹਾਂਪੁਰਖਾਂ ਦੀ। ਸੋ ਆਪਾਂ ਸਵੇਰੇ ਸਵੇਰੇ ਮਹਾਂਪੁਰਖਾਂ ਕੋਲ ਜਾਣ ਡਏ ਸੀ। ਬਾਬਾ ਜੀ ਜਿੱਥੇ ਹੁਣ ਬਾਬਾ ਜੀ ਦਾ ਤਪਸਥਾਨ ਬਣਿਆ, ਉੱਥੇ ਸੂਏ ਦੇ ਉਰਲੇ ਪਾਸੇ ਜਿੱਧਰ ਹੁਣ ਸੜਕ ਆ, ਸੜਕ ਤੋਂ ਬਾਹਰ ਬਾਹਰ ਕੱਚੇ ਜਿਹੇ ਥਾਂ ਤੇ, ਉਦੋਂ ਕੱਚਾ ਹੀ ਥਾਂ ਹੁੰਦਾ ਸੀ ਸਾਰਾ, ਉੱਥੇ ਮਹਾਂਪੁਰਖ ਖਲੋਤੇ। ਤੇ ਆਪਾਂ ਕਾਰਖਾਨੇ ਜਾਣ ਵਾਸਤੇ ਘਰੋਂ ਤੁਰੇ, ਉੱਥੇ ਮਹਾਂਪੁਰਖਾਂ ਦੇ ਦਰਸ਼ਨ ਮੇਲੇ ਹੋਏ। ਆਪਾਂ ਜਦੋਂ ਬਾਬਾ ਜੀ ਦਾ ਹੁਕਮ ਸੀ, ਸਾਡੇ ਪੈਰੀਂ ਹੱਥ ਨਹੀਂ ਲਾਉਣਾ, ਥੋੜ੍ਹਾ ਪਿਛਾਂਹ ਰਹਿਣਾ। ਜਦੋਂ ਪਿਛਾਂਹ ਰਹੇ ਤੇ ਥੋੜ੍ਹਾ ਜਿਹਾ ਗਾਂਹ ਵਧੇ, ਦੂਰੋਂ ਨਮਸਕਾਰ ਕਰਨੀ ਸੀ, ਮਤਲਬ 2.5 ਕੁ ਕਰਮਾਂ ਆਂਹਦੇ ਹੁੰਦੇ ਸੀ, 2-2.5 ਕਰਮਾਂ ਪਿਛਾਂਹ ਰਹੋ। ਤੇ ਕੀਤੀ ਤੇ ਫਿਰ ਉਹਨਾਂ ਮੁੜ ਕੇ ਆਪਣਾ ਇਸ਼ਾਰਾ ਜਿਹਾ ਕੀਤਾ ਆਪਣੇ ਹਿੱਕ ਜਿਹੀ ਨਾਲ, ਹਿੱਕ ਜਿਹੀ ਬਾਂਹ ਜਿਹੀ ਵਧਾਈ ਥੋੜ੍ਹੀ ਜਿਹੀ। ਤੇ ਬਾਂਹ ਜਿਹੀ ਵਧਾਈ ਤੇ ਮੈਂ ਵੀ ਵਧਿਆ ਤੇ ਉਹਨਾਂ ਹਿੱਕ ਨਾਲ ਲਾਇਆ। ਤੇ ਨਾਲ ਆਂਹਦੇ, “ਬਚੂ, ਸੱਚ ਦਾ ਬੋਹਲ ਜੋਖੋ, ਸੱਚ ਦਾ ਬੋਹਲ ਜੋਖੋ ਤੇ ਵਣਜਾਰਾ ਸੱਚ ਦਾ ਵਪਾਰ ਕਰੋ।” ਨਾਲ ਇਹ ਵੀ ਕਹਿਣ ਲੱਗੇ ਬਾਅਦ 'ਚ, ਸੱਚ ਦਾ ਬੋਹਲ ਜੋਖੋ ਤੇ ਸੱਚ ਦਾ ਵਪਾਰ ਕਰੋ। ਕਿਹਾ ਸਤਿ ਜੀ, ਹੁਣ ਸਾਨੂੰ ਬਚਪਨ ਹੋਣ ਦੇ ਨਾਤੇ ਨਹੀਂ ਪਤਾ ਲੱਗਾ। ਕਹਿੰਦਾ, ਸੱਚ ਦੀ ਤੱਕੜੀ ਲੈ ਕੇ ਸੱਚ ਦਾ ਬੋਹਲ ਜੋਖ। ਉਹ ਕੀ ਆ, ਗੁਰਬਾਣੀ ਦਾ ਵੀ ਫਰਮਾਨ ਆ ਤੇ ਮਹਾਂਪੁਰਖਾਂ ਨੇ ਵੀ ਮਤਲਬ ਜਣਾਇਆ। ਫਿਰ ਇਹ ਮਨ ਵਣਜਾਰਾ ਵਾ ਨਾ, ਇਹਨੇ ਫਿਰ ਤੱਕੜ ਜਿਹੜਾ ਵਾ ਇਹ ਤ੍ਰਿਕੁਟੀ ਤੇ ਬਹਿ ਕੇ, ਆਗਿਆ ਚੱਕਰ 'ਚ ਬਹਿ ਕੇ ਸਵਾਸਾਂ ਦਾ ਧਿਆਨ ਰੱਖਣਾ। ਬੜੇ ਡੂੰਘਾਈ 'ਚ ਗੱਲ ਵਾ ਇਹ, ਉਸ ਤਰ੍ਹਾਂ ਨਹੀਂ ਪਛਾਣੀ ਜਾਂਦੀ। ਡੂੰਘਾਈ 'ਚ ਗੱਲ ਵਾ, ਸਵਾਸ ਜਿਹੜੇ ਚੱਲਦੇ ਆ ਨਾ, ਨਾਭ ਕਮਲ ਨਾਲ ਟਕਰਾ ਕੇ ਜਾਂ ਜਿੱਥੋਂ ਤੇ ਲੰਮਾ ਜਿੰਨਾ ਸਵਾਸ ਲਿਆ ਜਾਊਗਾ, ਓਨਾ ਲੈ ਕੇ ਉਹਦੇ ਨਾਲ ਟੱਪਾ ਖਾਣਾ ਤੇ ਟੱਪਾ ਭਰ ਕੇ ਅੰਦਰੋਂ ਜਾਵੇ। ਟੱਪਾ ਜਿਹੜਾ ਬਾਹਰ ਨੂੰ ਨਿਕਲਦਾ ਵਾ, ਫਿਰ ਇੱਕ ਟੱਪਾ ਹੋਰ ਆ ਤੇ ਦੂਜਾ ਟੱਪਾ ਹੋਰ ਆ, ਉਹ ਅੰਦਰ ਨੂੰ ਜਾਂਦਾ, ਇੱਕ ਬਾਹਰ ਨੂੰ ਨਿਕਲਦਾ ਸਵਾਸਾਂ ਦੇ ਨਾਲ। ਆਂਹਦੇ ਫਿਰ ਸੱਚ ਦਾ ਬੋਹਲ ਜੋਖੋ। ਮਨ ਵਣਜਾਰਾ ਜਿਹੜਾ ਤ੍ਰਿਕੁਟੀ ਤੋਂ ਤਾਂਹ ਬੈਠਾ, ਆਗਿਆ ਚੱਕਰ 'ਚ ਇਹਨੇ ਇਹਨਾਂ ਦਾ ਧਿਆਨ ਰੱਖਣਾ। ਇਹਨਾਂ ਨਾਲ ਸਵਾਸਾਂ ਦੇ ਨਾਲ ਸੁਰਤੀ ਆਪਾਂ ਜੋੜਨੀ ਆ ਤੇ ਇਹ ਬੈਠਾ ਵਾ, ਇਹਨੇ ਵਿੱਚੋਂ ਤੋਲਣਾ ਵਾ। ਗੁਰੂ ਸਾਹਿਬਾਂ ਨੇ ਵੀ ਗੁਰਬਾਣੀ ਦੇ ਵਿੱਚ ਫਰਮਾਨ ਕੀਤਾ, ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਸਮਾਲੀਏ ਜੈਸੀ ਨਿਬਹੇ ਨਾਲ। ਸੋ ਇਹ ਮਹਾਂਪੁਰਖਾਂ ਦਾ ਉਪਦੇਸ਼ ਇਹੋ ਜਿਹਾ ਕਿਹਨੇ ਦੱਸਣਾ? ਸੋ ਗੁਰੂ ਸਾਧ ਸੰਗਤ ਜੀ, ਇਹ ਮਹਾਂਪੁਰਖਾਂ ਦਾ ਬਚਨ ਇੱਕ ਹੋ ਗਿਆ, ਇੱਕ ਆਪਾਂ ਹੋਰ ਦੱਸਨੇ ਆਂ।